ਇਹ ਜੀ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਹੈ, son of Virsa Singh, ਤੇ ਰਹਿਣ ਵਾਲਾ ਸੰਧੂ ਕਲੋਨੀ ਆਪਣੇ ਛੇਹਰਟੇ ਦਾ ਵਾ। ਇਹ ਬਤੌਰ ਮੈਨੇਜਰ ਹੀ ਇੱਥੇ ਮਹਾਰਾਜਾ ਫਾਰਮ ਨੰਬਰ ਇੱਕ ਦੇ ਵਿੱਚ, ਤੇ ਇੱਥੇ ਇਹਨੇ ਬਤੌਰ ਮੈਨੇਜਰ ਹੁੰਦੇ ਹੋਏ ਲੋਕਾਂ ਦੀਆਂ ਵਿਆਹ ਸ਼ਾਦੀਆਂ ਪ੍ਰੋਗਰਾਮਾਂ ਦੇ ਵਿੱਚ ਫਰਜ਼ੀ ਜਿਹੜੀਆਂ ਸੀ ਬੁਕਿੰਗਾਂ ਕਰ ਲਈਆਂ। ਬੁਕਿੰਗਾਂ ਕਰਕੇ ਤੇ ਇਹਨੇ ਮਤਲਬ ਦੋ ਲੱਖ ਤੇ ਦਸ ਹਜ਼ਾਰ ਦਾ ਕੋਈ ਇਹਨੇ ਘਪਲਾ ਕੀਤਾ। ਆਪਣੇ ਮਾਲਕ ਸੀ ਜਰਨੈਲ ਸਿੰਘ, ਉਹਨੇ ਪਹਿਲਾਂ ਸ਼ਿਕਾਇਤ ਕੀਤੀ ਹੋਈ ਸੀ ਤੇ ਸ਼ਿਕਾਇਤ ਦੀ ਪੜਤਾਲ ਹੋਣ ਤੋਂ ਬਾਅਦ ਅਫਸਰਾਂ ਵੱਲੋਂ ਇਹਨੂੰ ਦੋਸ਼ੀ ਪਾਇਆ ਗਿਆ ਵਾ ਤੇ ਹੁਣ ਇਹਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਤੇਰਾਂ ਮਿਤੀ ਵੀਹ ਨੌ ਦੋ ਹਜ਼ਾਰ ਚੌਵੀ ਦਰਜ ਕੀਤਾ ਗਿਆ। ਨਹੀਂ ਜੀ, ਇਹ ਮਾਲਕ ਜਿਹੜੇ ਆ ਇਹਦੇ ਉਹ ਫੋਰਨ ਕੰਟਰੀ ਅਮਰੀਕਾ 'ਚ ਰਹਿ ਰਹੇ ਆ ਤੇ ਉੱਥੋਂ ਹੀ ਮਤਲਬ ਇਹ ਚੱਲਾ ਚਲਾਉਂਦੇ ਸੀ। ਇਹ ਪਤਾ ਕਰਦਾ ਸੀ ਜਿਹੜੇ ਲੋਕਾਂ ਦੇ ਨੰਬਰ ਨੋਟ ਕਰਦਾ ਸੀ ਨਾ, ਮੋਬਾਇਲ ਨੰਬਰ ਨੋਟ, ਉਹ ਗਲਤ ਨੰਬਰ ਨੋਟ ਕਰ ਲੈਂਦਾ ਸੀ ਵੀ ਜੇ ਕੋਈ ਵੈਰੀਫਾਈ ਵੀ ਕਰਨਾ ਚਾਹਵੇ ਤੇ ਉਹਨਾਂ ਦੇ ਪੱਲੇ ਨਾ ਕੁਛ ਪਵੇ। ਇਹ ਜੀ ਪਿਛਲੇ ਚਾਰ ਪੰਜ ਸਾਲ ਤੋਂ ਕੰਮ ਕਰ ਰਿਹਾ ਉੱਥੋਂ। ਨਹੀਂ ਨਹੀਂ, ਇਕੱਲਾ ਇਹੋ ਇਹੋ ਹੀ ਇਹੋ ਮੈਨੇਜਰ ਹੀ ਤੇ ਇਹੀ ਕਰਦਾ ਰਿਹਾ ਵਾ। ਸ਼ਰਮਿੰਦਾ ਹੁੰਦੇ ਸੀ ਕਿਉਂਕਿ ਆਪ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੱਦਿਆ ਹੁੰਦਾ ਸੀ ਉਹਨਾਂ ਨੇ ਤੇ ਫੰਕਸ਼ਨ ਤੇ ਕੋਈ ਬੁੱਕ ਹੁੰਦਾ ਨਹੀਂ ਇੱਥੇ, ਤੇ ਇਸ ਕਰਕੇ ਉਹਨਾਂ ਨੂੰ ਆਪਣੇ ਮਤਲਬ ਅ, ਬੇਸ਼ਰਮ ਹੋਣਾ ਪੈਂਦਾ ਸੀ ਵੀ ਇਹ ਲੋਕਾਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪੈਂਦਾ ਸੀ ਲੋਕਾਂ ਦੇ ਸਾਹਮਣੇ। ਇਹ ਫਿਲਹਾਲ ਤੇ ਸਾਡੇ ਜਿਹੜੇ ਨੋਟਿਸ ਵਿੱਚ ਇਹ ਇਹ ਕੋਈ ਨੌ ਦਸ ਠੱਗੀਆਂ ਇਹਨੇ ਕੀਤੀਆਂ। ਹੋਰ ਇਹ ਤੋਂ ਕੋਈ ਪੁੱਛਗਿੱਛ ਵਗੈਰਾ ਕਰਨੀ ਆ ਵੀ ਹੋਰ ਕਿੰਨੀਆਂ ਨੇ ਠੱਗੀਆਂ ਕੀਤੀਆਂ। ਨਹੀਂ ਜੀ, ਆਪਣੇ ਸਧਾਰਨ ਪਰਿਵਾਰ ਦਾ ਹੀ ਆ ਤੇ ਛੇਤੀ ਅਮੀਰ ਬਣਨ ਦੀ ਇੱਛਾ ਦੇ ਵਿੱਚ ਹੀ ਇਹਨੇ ਇਹ ਜਿਹੜੇ ਕੰਮ ਕੀਤੇ। ਇਹਨੇ ਜੀ ਟੋਟਲ ਦੋ ਲੱਖ ਤੇ ਦਸ ਹਜ਼ਾਰ ਰਿਮਾਂਡ ਲੈ ਰਹੇ ਆ। ਵੇਖੋ ਜੇ ਜੱਜ ਸਾਹਿਬ ਕਿੰਨੇ ਦਿਨ ਦਾ ਦੇ ਰਹੇ ਨੇ।